ਔਰ ਰਸੂਲ ਪਰਮੇਸ਼ਵਰ ਦੀ ਗੱਲ ਨੂੰ, ਉਹਦੀ ਆਗਿਆ ਨੂੰ ਮੰਨ ਕੇ ਪ੍ਰਾਰਥਨਾ ਦੇ ਅੰਦਰ ਚਲੇ ਗਏ। ਔਰ ਕੀ ਲਿਖਿਆ ਕਿ ਇਹ ਸਾਰੇ ਇਕੱਠੇ ਹੋ ਕੇ, ਪੜ੍ਹਨਾ ਸਿਸਟਰ ਦੁਬਾਰਾ।
ये सब कई स्त्रियों
ਕਹਿੰਦਾ ਇਹ ਸਭ ਕਈ ਇਸਤਰੀਆਂ ਦੇ ਨਾਲ ਔਰ ਯਿਸੂ ਮਸੀਹ ਦੀ ਮਾਤਾ ਮਰੀਅਮ ਦੇ ਨਾਲ ਔਰ ਉਹਦੇ ਭਰਾਵਾਂ ਦੇ ਨਾਲ ਮਿਲ ਕੇ ਇੱਕ ਮਨ ਹੋ ਕੇ ਪ੍ਰਾਰਥਨਾ ਕਰਨ ਲੱਗੇ, ਇੱਕ ਇਰਾਦਾ ਕਰਕੇ, ਇੱਕ ਮਨਸ਼ਾ ਬੰਨ੍ਹ ਕੇ।
और यीशु की माता मरियम और उसके भाइयों के साथ एक चित होकर प्रार्थना में लगे।
ਹਾਲੇਲੂਇਆ।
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 ਇੱਕ ਮਨ ਹੋ ਕੇ, ਇੱਕ ਚਿੱਤ ਹੋ ਕੇ, ਇੱਕ ਇਰਾਦੇ ਨਾਲ, ਇੱਕ ਮਕਸਦ ਦੇ ਨਾਲ, ਇੱਕੋ ਹੀ ਵਿਸ਼ਾ ਰੱਖ ਕੇ ਉਹ ਪ੍ਰੇਅਰ ਕਰਨ ਲੱਗੇ। ਪਰਮੇਸ਼ਵਰ, ਆਪਣੀ ਪ੍ਰਤੀਗਿਆ ਪੂਰੀ ਕਰ। ਪਿਤਾ, ਆਪਣੀ ਵਾਅਦੇ ਨੂੰ ਪੂਰਾ ਕਰ। ਪਿਤਾ, ਹੋਲੀ ਸਪਿਰਿਟ ਦੇ ਨਾਲ ਸਾਨੂੰ ਭਰ। ਪਿਤਾ, ਉਹ ਸਾਮਰਥ ਸਾਨੂੰ ਚਾਹੀਦੀ ਆ ਜੋ ਉੱਪਰੋਂ ਆ। ਪਰਮੇਸ਼ਵਰ, ਉਹ ਸਾਮਰਥ ਦੇ ਨਾਲ ਸਾਨੂੰ ਭਰ। Hallelujah, hallelujah, hallelujah. ਸਮਝ ਆ ਰਹੀ ਹੈ ਮੇਰੀ ਗੱਲ? ਇੱਕ ਮਨ ਹੋ ਕੇ, ਇੱਕ ਚਿੱਤ ਹੋ ਕੇ ਸਭੇ ਹੀ ਕੀ ਕਰਨ ਲੱਗੇ? ਬੋਲੋ। ਪ੍ਰਾਰਥਨਾ ਕਰਨ ਲੱਗੇ। ਫਿਰ ਕੀ ਹੋਇਆ?
उन्हों अ, उन्हीं दिनों में पतरस भाइयों के बीच में, जो एक सौ बीस व्यक्ति में के लगभग थे, खड़ा होकर कहने लगा।
हाँ। हाँ। ਔਰ ਉਹਨਾਂ ਹੀ ਦਿਨਾਂ ਦੇ ਵਿੱਚ ਕਹਿੰਦਾ ਪਤਰਸ ਜਿਹੜਾ ਸੀਗਾ, ਉਹ ਇੱਕ ਸੌ ਵੀਹ ਲੋਕਾਂ ਦੇ ਵਿੱਚ, ਭਰਾਵਾਂ ਦੇ ਵਿੱਚ, ਵਿਸ਼ਵਾਸੀਆਂ ਦੇ ਅੰਦਰ, ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰਨ ਵਾਲੇ ਲੋਕਾਂ ਦੇ ਵਿੱਚ ਖੜਾ ਹੋ ਕੇ ਕੀ ਕਰਨ ਲੱਗਾ? ਉਪਦੇਸ਼ ਦੇਣ ਲੱਗਾ। ਉਹਨਾਂ ਨਾਲ ਉਹਨਾਂ ਨਾਲ ਗੱਲ ਕਰਨ ਲੱਗਾ। ਉਹਨਾਂ ਦੇ ਸਾਹਮਣੇ ਖੜਾ ਹੋ ਕੇ ਅਗਵਾਈ ਕਰਨ ਲੱਗਾ, ਲੀਡ ਕਰਨ ਲੱਗਾ। ਹਾਲੇਲੂਇਆ। ਜਦੋਂ ਮੈਂ ਇਸ ਵਚਨ ਨੂੰ ਪੜ੍ਹ ਰਿਹਾ ਸੀਗਾ, ਪਾਕ ਰੂਹ ਨੇ ਇੱਕ ਗੱਲ ਮੇਰੇ ਦਿਲ 'ਚ ਪਾਈ ਕਿ ਪਤਰਸ ਓਨੀ ਦੇਰ ਤੱਕ ਕੁਝ ਨਹੀਂ ਬੋਲਿਆ ਜਿੰਨੀ ਦੇਰ ਤੱਕ ਪ੍ਰਾਰਥਨਾ 'ਚ ਜਾ ਕੇ ਪਾਕ ਰੂਹ ਨੇ ਉਹਨੂੰ ਉਭਾਰਿਆ ਨਹੀਂ। ਹਾਲੇਲੂਇਆ, ਹਾਲੇਲੂਇਆ। ਹੋਲੀ ਸਪਿਰਿਟ ਤੁਹਾਨੂੰ ਕਦੋਂ ਉਭਾਰਦਾ ਆ? ਤੁਸੀਂ ਕਦੋਂ ਸਹੀ ਫੈਸਲੇ ਲੈਂਦੇ ਆ? ਤੁਸੀਂ ਕਦੋਂ ਸਹੀ ਦਿਸ਼ਾ ਵੱਲ ਜਾਂਦੇ ਆ? ਤੁਸੀਂ ਕਦੋਂ ਪਰਮੇਸ਼ਰ ਦੇ ਵਿੱਚ ਸਹੀ ਡਿਸੀਜਨ ਲੈ ਕੇ ਉਹਦੇ ਉੱਤੇ ਫਲ ਪਾਉਂਦੇ ਆ? ਜਦੋਂ ਤੁਸੀਂ ਘੁੱਟਨੇ ਲਾ ਕੇ ਪ੍ਰਾਰਥਨਾ ਕਰਦੇ ਆ, ਪਰਮੇਸ਼ਵਰ, ਤੇਰੀ ਇੱਛਾ ਪੂਰੀ ਹੋਏ, ਤੇਰਾ ਵਾਅਦਾ ਪੂਰਾ ਹੋਏ, ਤੇਰੀ ਮਰਜ਼ੀ ਪੂਰੀ ਹੋਏ, ਜੋ ਤੂੰ ਚਾਹੁੰਦਾ ਉਹ ਸਾਡੀ ਜ਼ਿੰਦਗੀ 'ਚ ਪੂਰਾ ਹੋਏ, ਆਪਣੀ ਸਾਮਰਥ ਨੂੰ ਦਿਖਾਲ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਪ੍ਰੇਅਰ ਦੇ ਦੁਆਰਾ ਸ਼ੁਰੂਆਤ ਹੋਈ ਔਰ ਚਾਰ ਸੌ ਕਰੋੜ ਲੋਕਾਂ ਤੱਕ ਪਹੁੰਚ ਗਈ। ਹਾਲੇਲੂਇਆ।
ਹਾਲੇਲੂਇਆ।
ਇੰਨਾ ਪਾਵਰਫੁਲ ਹਥਿਆਰ ਹੈ ਪ੍ਰੇਅਰ, ਜਿਹੜਾ ਪਰਮੇਸ਼ਵਰ ਨੇ ਤੁਹਾਨੂੰ ਦਿੱਤਾ ਹੈ। ਹਾਲੇਲੂਇਆ। ਵਿਸ਼ਵਾਸੀ ਲੋਕਾਂ ਨੂੰ ਜੋ ਪ੍ਰਾਰਥਨਾ ਕਰਨ ਦਾ ਅਨੁਗ੍ਰਹਿ ਪਰਮੇਸ਼ਵਰ ਨੇ ਦਿੱਤਾ ਹੈ, ਪਾਵਰਫੁਲ ਹੈ। ਹਾਲੇਲੂਇਆ। ਓਨੇ ਦਿਨਾਂ ਤੱਕ ਪਤਰਸ ਨੂੰ ਕੋਈ ਅਗਵਾਈ ਨਹੀਂ ਹੋਈ ਜਦ ਤੱਕ ਉਹ ਪ੍ਰਾਰਥਨਾ 'ਚ ਨਹੀਂ ਗਏ। ਉਹ ਪ੍ਰੇਅਰ 'ਚ ਗਿਆ, ਹੋਲੀ ਸਪਿਰਿਟ ਨੇ ਉਹਨੂੰ ਅੰਦਰੋਂ ਉਬਾਲੇ ਮਾਰਨੇ ਸ਼ੁਰੂ ਕਰ ਦਿੱਤੇ ਉਹਦੇ ਅੰਦਰ। ਹਾਲੇਲੂਇਆ। ਉਹਦਾ ਆਤਮਾ ਅੰਦਰੋਂ ਉਛਲਣ ਲੱਗਾ, ਉਹਦਾ ਆਤਮਾ ਅੰਦਰੋਂ ਫੋਰਸ ਕਰਨ ਲੱਗਾ, ਖੜਾ ਹੋ, ਬੋਲ, ਬੋਲ, ਬੋਲ। Hallelujah, hallelujah, hallelujah.